ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ rajsandhufarming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਪੂਨੀਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਭਿੰਦੇ ਦੇ ਕੋਲੇ ਆਏ ਆ, ਕਾਫੀ ਟਾਈਮ ਬਾਅਦ ਆਏ ਆ, ਲੱਗਦਾ ਵੀ ਜਿਵੇਂ ਕਾਫੀ ਅਰਸੇ ਬਾਅਦ ਆਏ ਆ। ਸੋ ਵਹਿੜਾਂ ਚੰਗੀਆਂ ਦੋਸਤੋ, ਪਿਛਲੇ ਸਾਲ ਦੇ ਵਿੱਚ ਪੂਰੀਆਂ ਧੂੜਾਂ ਪੱਟੀਆਂ ਵੀਰ ਨੇ, ਕਾਫੀ ਪਸ਼ੂ ਵੇਚੇ ਆ ਤੇ ਫਿਲਹਾਲ ਥੋੜ੍ਹਾ ਜਿਹਾ ਕੰਮ ਸਟਾਪ ਕਰ ਗਏ ਸੀ। 100 ਗੱਲਾਂ ਬਾਤਾਂ ਜਿਹੜੀਆਂ ਦੋਸਤੋ, ਕੁਝ ਹੋਰ ਰੁਝੇਵੇਂ ਆ, ਕੰਮ ਕਾਰ ਹੋਰ ਵੀ ਸੀ, ਉਹ ਵੀ ਨਾਲ ਕਰਨ ਕਰਾਉਣ ਕਰਕੇ ਜਿਹੜੇ ਪਸ਼ੂ ਵਪਾਰ ਦਾ ਕੰਮ ਥੋੜ੍ਹਾ ਢਿੱਲਾ ਪਾਇਆ ਸੀਗਾ। ਤੇ ਅੱਜ ਫਿਲਹਾਲ ਦੋਸਤੋ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਮੱਝ ਦਿਖਾਵਾਂਗੇ ਤਾਜੀ, ਬਿਲਕੁਲ ਤਿਆਰੀ ਦੇ ਵਿੱਚ, ਤੁਸੀਂ ਕਹਿ ਸਕਦੇ ਹੋ ਵੀ ਥੋੜ੍ਹੇ ਕੁ ਦਿਨ ਹਜੇ ਲੈ ਕੇ ਜਾਊਗੀ ਸੂਣ ਦੇ ਵਿੱਚ। ਸੋ ਪੂਨੀਆ ਪਿੰਡ ਦੀ ਜੇਕਰ ਦੋਸਤੋ ਗੱਲ ਕਰੀਏ ਤੇ ਬਿਲਕੁਲ ਘਰਿਆਲਾ ਬਰਨਾਲਾ ਇਸੇ ਰੋਡ ਤੇ, ਜਿਹੜੇ ਬਲਟੋਏ ਰੋਡ ਤੇ ਆ। ਜੇਕਰ ਆਪਾਂ ਪੱਟੀ ਵਾਲੀ ਸਾਈਡ ਤੋਂ ਆ ਰਹੇ ਹਾਂ, ਪੱਟੀ ਮੋੜ ਤੋਂ ਆ ਰਹੇ ਹਾਂ, ਤੇ ਬਰਨਾਲਾ ਘਰਿਆਲਾ ਖੇਮਕਰਨ ਇਸੇ ਰੋਡ ਤੇ ਆ ਜਾਂਦਾ। ਤੇ ਪੂਨੀਆ ਪਿੰਡ ਬਿਲਕੁਲ ਜਿਹੜਾ ਦੋਸਤੋ ਘਰਿਆਲੇ ਦੇ ਬਿਲਕੁਲ ਲਾਗੇ ਆ। ਤੇ ਭਾਈ ਲੱਧੂ ਇੱਕ ਪਾਸੇ ਥੋੜ੍ਹੀ ਦੂਰੀ ਤੇ ਆ, ਬਲਟੋਏ ਦੀ ਦੂਰੀ ਜਿਹੜੀ 5-6 ਕਿਲੋਮੀਟਰ ਦੀ ਆ। ਸੋ ਗੱਲਬਾਤ ਵੀਰ ਭਿੰਦੇ ਦੇ ਨਾਲ ਕਰਦੇ ਆ। ਅੱਜ 29 ਜੂਨ ਨੂੰ ਆਪਾਂ ਦੋਸਤੋ, ਸੌਰੀ 30 ਜੂਨ ਨੂੰ ਅੱਜ ਵੀਡੀਓ ਜਿਹੜੀ ਆ ਉਹ ਬਣਾ ਰਹੇ ਆ। ਸਮਾਂ ਤੁਸੀਂ ਨੋਟ ਕਰ ਲਓ ਕਿ ਦੁਪਹਿਰ ਦੇ 1:30 ਵਜੇ ਦਾ ਸਮਾਂ ਹੈ। ਮੱਝ ਚੰਗੀ ਆ, ਹੈਵੀ ਬਾਡੀ weight ਆ, ਭਾਰੀ ਆ, ਸਰੀਰਕ ਬਣਤਰ ਬਹੁਤ ਸੋਹਣੀ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਹੋਊਗੀ, ਜਿਹੋ ਜਿਹਾ ਹਵਾਨੇ ਦਾ ਸਟਰਕਚਰ ਆ, ਹਵਾਨੇ ਦੀ ਬਣਤਰ ਆ। ਆਓ ਕਰਦੇ ਆ ਗੱਲਬਾਤ ਵੀਰ ਭਿੰਦੇ ਦੇ ਨਾਲ, ਪੁੱਛਦੇ ਆ ਕੀ ਡਿਟੇਲ ਆ ਅੱਜ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ, ਆਪ ਸਭ ਨੂੰ ਅਤੇ ਮੇਰੇ ਭੈਣ ਭਰਾਵਾਂ ਨੂੰ, ਜੋ ਵੀ ਆਪਣੇ ਚੈਨਲ ਵੇਖਦੇ ਆ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ। ਹੋਰ ਭਿੰਦੇ ਵੀਰ, ਕਿੱਥੇ ਥੋੜ੍ਹਾ ਜਿਹਾ ਸਮਾਂ ਕਾਫੀ ਵਿੱਚ ਗੈਪ ਪੈ ਗਿਆ ਕਿ ਥੋੜ੍ਹਾ ਕੰਮ ਛੱਡ ਦਿੱਤਾ ਸੀ ਵਿੱਚੋਂ?
ਸਮਾਂ ਵੀਰ ਜੀ ਹੁਣ ਜੀ ਵੈਸੇ ਝੋਨੇ ਝਾਨੇ ਦਾ ਕਰਕੇ, ਕਣਕ ਦਾ ਕਰਕੇ, ਫਿਰ ਨਾ ਪਹਿਲਾਂ ਕਣਕ ਦੇ ਯਾਰ ਲੱਗ ਗਏ, ਮੁੜ ਕੇ ਝੋਨੇ ਦੇ, ਫਿਰ 2 ਕੁ ਮਹੀਨੇ ਇੱਕ ਤੁਹਾਨੂੰ ਗਰਮੀ ਗੁਰਮੀ ਆ, 10 ਦਿਨ ਪਹਿਲਾਂ ਬਹੁਤ ਪੈਣ ਡਈ, ਇਸ ਕਰਕੇ ਫਿਰ ਨਾ ਡੰਗਰ ਲਿਆਉਣਾ ਮਹੀਨਾ ਡੇਢ ਮਹੀਨਾ ਬੰਦ ਕਰਦੇ।
ਹਾਂ ਠੀਕ ਆ ਜੀ, ਬਿਲਕੁਲ ਬਿਲਕੁਲ। ਏਸੀ ਉਸੀ 'ਚ ਰਹਿਣ ਦੀ ਆਦਤ ਪੈ ਗਈ ਲੱਗਦਾ।
ਹਾਂਜੀ, ਫਿਰ ਏਸੀ ਤੁਹਾਨੂੰ ਪਤਾ ਘਰ ਘਰ ਹੋ ਗਏ ਆ ਗਏ ਜੀ, ਤੇ ਤਦ ਕਰਕੇ ਫਿਰ ਲਿਆਂਦੇ ਡੰਗਰ, ਹੁਣ ਲਿਆਇਆ ਕਰਾਂਗੇ ਜੀ, ਕੋਈ ਗੱਲ ਨਹੀਂ, ਇਸੇ ਕਰਕੇ ਲਿਆ।
ਚਲੋ ਚਲੋ, ਚੰਗੀ ਗੱਲ ਹੈ, ਚੰਗੀ ਗੱਲ।
ਹਾਂਜੀ, ਲਿਆਵਾਂਗੇ ਜ਼ਰੂਰ, ਹੁਣ ਹੋ ਗਏ ਆ ਫ੍ਰੀ ਜੀ।
ਚਲੋ ਠੀਕ ਆ ਭਿੰਦੇ ਵੀਰ, ਅੱਜ ਫਿਲਹਾਲ ਆਪਣੇ ਕੋਲੇ ਮੱਝ ਵਿਕਾਊ ਆ ਤੇ ਇਹਦੀ ਡਿਟੇਲ ਵੀਰ ਭਿੰਦੇ ਕੀ ਆ, ਕੀ ਇਨਫੋਰਮੇਸ਼ਨ ਆ, ਸਮਾਂ ਤੇ ਸੂਆ ਕਿੰਨਵਾਂ ਸੂਣ ਜਾ ਰਹੀ ਆ?
ਹਾਂਜੀ ਹਾਂਜੀ ਹਾਂਜੀ, ਇਹ ਮੱਝ ਵਿਕਾਊ ਜੀ। ਇਹ ਵੀਰ ਜੀ ਸੂਆ ਸੂਣੀ ਆ ਤੀਸਰਾ।
ਹਾਂਜੀ
ਹਾਂਜੀ, ਤੇ ਬਾਕੀ ਦਿਨ ਲੈ ਜੂਗੀ ਅਜੇ 3-4 ਦਿਨ ਹੋਰ ਲੈ ਜੂਗੀ।
ਹਾਂਜੀ,
ਬਾਕੀ ਦੁੱਧ ਰਿਕਾਰਡ ਵਾਲੀ ਚੰਗੀ ਆ ਜੀ।
ਠੀਕ ਆ।
ਬਾਕੀ ਉਹ ਤੁਹਾਂ ਮੱਝ ਤੋਰ ਕੇ ਵੇਖ ਹੀ ਲੈਣੀ ਆ, ਆਪਣੇ ਆਪ ਦੱਸਦੀ ਆ ਮੱਝ, ਕਹਿਣ ਦੀ ਲੋੜ ਨਹੀਂ, ਮੱਝ ਹੀ ਦੱਸਦੀ ਆ ਵੀ ਕਿੰਨੇ ਕੁ ਰਿਕਾਰਡ ਵਾਲੀਆਂ ਜੀ।
ਠੀਕ ਆ।
ਹਾਂਜੀ, ਅਜੇ ਹਾਂਜੀ ਹਫ਼ਤਾ 10 ਦਿਨ ਮਾਨ ਨਾਲ ਲੈ ਜੂਗੀ ਜੀ।
ਹਾਂ, 10 ਕੁ ਦਿਨ ਲੈ ਜੂ ਅਜੇ? ਠੀਕ ਆ।
ਹਾਂਜੀ,
ਸੋ ਦੋਸਤੋ ਇਹ ਜਿਹੜੀ ਹੋ ਗਈ ਡਿਟੇਲ, ਤੀਜਾ ਸੂਆ ਸੂਣੀ ਆ, ਪੂਰੀ ਬਾਡੀ ਬਣਤਰ, ਮੂੰਹ ਮੱਥਾ, ਫੇਸ ਕੁਆਲਿਟੀ, ਸਿੰਗੀ, ਹਰ ਪਾਸਿਓਂ ਤੁਸੀਂ ਆ ਦੇਖ ਲਓ।
ਬਾਕੀ ਇਹ ਵੀ ਨਾ ਵੀਰ ਜੀ ਇੱਕ ਆ ਨਾ ਸਿੰਗ ਜਿਹੜਾ ਵੱਢਿਆ ਗਿਆ ਹੈ, ਇਹ ਵੀ ਸਿੰਗ ਵਸਾ ਲਏ ਮੱਝ ਨਾਲ ਇਹਨੇ।
ਹਾਂਜੀ, ਉਹ ਫਿਰ ਵੱਢਣਾ ਪਿਆ ਫਿਰ।
ਹਾਂਜੀ, ਫਿਰ ਸਿੰਗ ਵੱਢਣਾ ਪਿਆ, ਸਿੰਗ ਨਿਕਲਦਾ ਨਹੀਂ। ਦੂਜੀ ਮੱਝ ਸੇਮ ਸੇਮ ਹੀ ਦੋਵੇਂ ਘੁੰਮੇ ਸੀਗੇ, ਇੱਕੋ ਜਿਹੇ ਘੁੰਮੇ ਜੀ।
ਵੈਸੇ ਸਿੰਗ ਤਾਂ ਸੇਮ ਹੀ ਗੁਲਾਈ 'ਚ ਪਿੱਛੋਂ ਇੱਕੋ ਜਿਹੇ ਘੁੰਮੇ ਸੀਗੇ ਤੇ ਉਹ ਵੱਢਿਆ, ਠੀਕ ਆ ਜੀ।
ਹਾਂਜੀ, ਆ ਵੀ ਵੱਢਿਆ ਗਿਆ, ਆ ਵੱਢਿਆ ਫਿਰ। ਹਾਂਜੀ ਹਾਂਜੀ
ਤੇ ਇਹ ਤਾਂ ਚਲੋ ਕੋਈ ਗੱਲ ਨਹੀਂ ਗੀ, ਬਾਕੀ ਮੋਟੇ ਤੌਰ 'ਤੇ ਦੋਸਤੋ ਦੱਸਣਾ ਜਿਹੜਾ ਫਰਜ਼ ਬਣਦਾ ਸੀਗਾ। ਫਿਲਹਾਲ ਆਹ ਜਿਹੜਾ ਪਿੱਠ ਪੁੱਠਾ ਤੁਸੀਂ ਵੇਖ ਲਓ ਮੱਝ ਦਾ, ਠੀਕ ਆ ਜੀ, ਰਾਜੀ ਆ, ਫੁੱਲ ਵੇਟ ਵਾਲੀ ਆ।
ਬਾਕੀ ਥਣ ਜਿਹੜੇ ਉਲਟ ਬਹਿਣੀ ਤੋਂ ਤੁਹਾਨੂੰ ਆ ਥਣ ਦਿਖਾਉਣੇ ਆ, ਸੱਜਿਓਂ ਖੱਬਿਓਂ ਤੁਹਾਨੂੰ ਜਿਹੜੇ ਥਣ ਆ ਦੋਸਤੋ ਤਸੱਲੀ ਦੇ ਨਾਲ ਦਿਖਾ ਦਾਂਗੇ। ਭਿੰਦੇ ਵੀਰ, ਹਵਾਨੇ ਨੂੰ ਵੇਖ ਕੇ ਜੇਕਰ ਆਪਾਂ ਜੱਜਮੈਂਟ ਕਰੀਏ ਤੇ ਕਿੰਨਾ ਕੁ ਮਿਲਕ ਪਾਉਣ ਦੀ ਸੰਭਾਵਨਾ ਇਸ ਮੱਝ ਤੋਂ?
ਇਹ ਵੀਰ ਜੀ ਇਸ ਵਿੱਚ 14 ਤੋਂ 15 ਲੀਟਰ ਦੁੱਧ ਹੋਊ ਜ਼ਰੂਰ ਜੀ।
14 ਤੋਂ 15।
ਹਾਂਜੀ, 13 ਲੀਟਰ ਇਹਨੇ ਚੋਇਆ ਪਿਛਲੇ ਸੂਏ, ਐਤਕੀ ਸਮੀ ਜ਼ਿਆਦੀ ਆ ਮੱਝ, 15 ਲੀਟਰ ਦੁੱਧ ਚੋਗ ਰਮਾਨ ਆ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਅਜੇ ਤਾਂ ਗਾਵਾਂ ਵਾਂਗੂ ਬਣੂਗੀ, ਅਜੇ ਕੋਈ ਸੂਣ ਦਾ ਕੋਈ ਹੱਲ ਨਹੀਂ ਹੈਗਾ, ਕੋਈ 2-4 ਦਿਨ ਨਹੀਂ ਸੂੰਦੀ, ਹਫ਼ਤਾ ਤਾਂ ਲੈ ਕੇ ਜਾਊ ਤਾਂ।
ਬਾਕੀ ਸੇਵਾ ਤੇ ਜ਼ਿਆਦਾ। ਹਾਂਜੀ
ਹਾਂਜੀ, ਸੇਵਾ ਦਾ ਐਤਕੀ ਮੱਝ ਸਮੀ ਚੰਗੀ ਆ, ਕਿਉਂਕਿ ਦੱਸਣ ਦੇ ਮੁਤਾਬਕ ਪਿਛਲੇ ਦੱਸੇ ਵੀ 13 ਲੀਟਰ ਪਈ ਚੋਇਆ, ਪਰ ਉਦੋਂ ਮੱਝ ਲੱਸੀ ਐਤਕੀ ਸੰਭੀ ਸੁਭੀ ਚੰਗੀ ਆ।
ਹਾਂ।
ਹਾਂਜੀ, ਬਾਕੀ ਚਮੜੀ ਵੀਰ ਜਿਹੜੀ ਆ ਨਾ, ਹੈ ਦੁੱਧ ਵਾਲੀ ਆ।
ਲਓ ਵੀ, ਆ ਲਓ, ਬਿਲਕੁਲ ਜਿਹੜੀ ਦੋਸਤੋ ਕਾਗਜ਼ ਵਰਗੀ ਪਤਲੀ ਚਮੜੀ ਆ, ਠੀਕ ਆ।
ਹਾਂਜੀ,
ਗੰਢੇ ਦੀ ਛਿੱਲ ਜੇ ਆਪਾਂ ਕਹਿ ਦਿੰਦੇ ਵੀ ਉਹੋ ਜਿਹਾ ਚਾਮਾ ਇਸ ਮੱਝ ਦਾ, ਠੀਕ ਆ। ਬਾਕੀ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ ਹਵਾਨਾ ਅੱਗੇ ਪਿੱਛੋਂ ਸੱਜੇ ਖੱਬਿਓਂ। ਖੋਲ ਕੇ ਵੀਰ ਜੀ ਤੋੜ ਕੇ ਮਾੜਾ ਜਿਹਾ ਦਿਖਾ ਦਈਏ। ਤੇ ਸੰਭੀ ਪੂਰੀ ਆ ਦੋਸਤੋ, ਸਾਂਭ ਸੰਭਾਲ ਚੰਗੀ ਆ, ਚੰਗੀ ਕੇਅਰ ਦੇ ਵਿੱਚ ਰਹੀ ਆ। ਥਣ ਜਿਹੜੇ ਆ ਦੋਸਤੋ ਸਾਈਜ਼ ਦੇ ਵਿੱਚ ਵੇਖੀਏ, ਬਰਾਬਰਤਾ ਵੇਖੀਏ ਤੇ ਪੂਰੀ ਆ, ਠੀਕ ਆ। ਅਗਲੇ ਅਗਲੇ ਪਿਛਲੇ ਥਣਾਂ ਦਾ ਸਾਈਜ਼ ਜਿਹੜਾ ਇੱਕੋ ਜਿਹਾ ਬਰਾਬਰ ਸਾਈਜ਼ ਆ। ਤੇ ਹਾਈਟ ਮੀਡੀਅਮ ਤੁਸੀਂ ਅਕਾਊਂਟ ਕਰ ਸਕਦੇ ਹੋ, ਹਾਈਟ ਮੀਡੀਅਮ ਆ ਤੇ ਭਾਰੀ ਆ, ਬਾਡੀ ਬਣਤਰ ਵਜਨਦਾਰ ਤੇ ਪੂਰੀ ਖਬਰਦਾਰ, ਠੀਕ ਹੈ ਜੀ। ਆਹ ਵੇਖੋ ਥਣ ਚੱਡਾ, ਇੱਥੇ ਰੋਕ ਲਿਓ 2 ਮਿੰਟ ਜੀ, ਦਿਖਾ ਦਈਏ। ਬਾਕੀ ਆਹ ਸੱਜੇ ਪਾਸਿਓਂ ਜਿਹੜੀ ਦੋਸਤੋ ਇਹ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਥਣ ਥੁਣ ਦਾ ਸਾਈਜ਼ ਵੇਖ ਲਓ, ਗੈਪ ਅੰਤਰ ਹਰ ਪਾਸਿਓਂ ਪ੍ਰੋਪਰ ਆ, ਠੀਕ ਆ। ਤਾਂ ਪੂਰੀ ਫਿੱਟ ਆ ਮੈਂਹ ਜਿੱਡੀ ਹੈਗੀ, ਪੂਰੀ ਫਿੱਟ ਆ। ਰੇਟ ਭਾਅ ਪੜਤਾ ਵੀ ਜਿਹੜਾ ਦੋਸਤੋ ਅੱਜ ਬਾਜ਼ਾਰ ਦੇ ਹਿਸਾਬ ਨਾਲ ਵੇਖੀਏ ਤਾਂ ਬੜਾ ਜਾਇਜ਼ ਰੇਟ ਭਾਅ ਪੜਤਾ ਹੋਊਗਾ। ਥਣ ਚੱਡੇ ਦੀ ਸਾਫ ਆ, ਜਿਵੇਂ ਭਿੰਦੇ ਬਾਈ ਨੇ ਦੱਸਤਾ ਵੀ 13 14 13 14 ਜਿਹੜਾ ਦੁੱਧ ਇਹਨੇ ਚਵਾਇਆ ਹੈ ਨਾਰਮਲੀ ਜੇਕਰ ਦੂਜੇ ਸੂਬੇ ਦੀ ਗੱਲ ਕਰੀਏ। ਬਾਕੀ ਏਡੇ ਵੱਡੇ ਕੱਦ ਬੁੱਤ ਵਾਲੀ ਨੂੰ ਜਾਂ ਏਡੇ ਵੱਡੇ ਬਾਡੀ ਸਟਰਕਚਰ ਵਾਲੀ ਮੱਝ ਨੂੰ ਨਾਰਮਲ ਗੱਲ ਕਰੀਏ 12 13 13 ਲੀਟਰ ਤੋਂ ਜਿਹੜਾ ਦੋਸਤੋ ਪਲੱਸ ਕਹਿੰਦਾ ਕੁਛ ਨਹੀਂਗਾ। ਬਾਕੀ ਇਹ ਕਿ ਜਿਹੜੀ ਗੱਲ ਢੁੱਕਦੀ ਆ ਉਹ ਹੈਗੀ ਸੇਵਾ ਤੇ ਡਿਪੈਂਡ ਸਾਰੀ। ਚੰਗੀ ਖਾਸੀ ਸੇਵਾ ਜਿਹੜਾ ਵੀਰ ਕੋਈ ਚੰਗੇ ਖੁੱਲੇ ਹੱਥ ਵਾਲਾ ਮਿਲ ਗਿਆ ਇਹਨੂੰ ਤੇ 13 14 13 14 ਜਿਹੜਾ ਹੱਸ ਕੇ ਪਸ਼ੂ ਦੁੱਧ ਦਿੱਤੀ ਜਾਊਗਾ। ਤੇ ਆਹ ਫੇਸ ਕੁਆਲਿਟੀ ਆ, ਮੂੰਹ ਮੱਥਾ ਚੰਗਾ, ਚੰਗੇ ਵਜਨ ਦਾ ਵਾਲੀ ਜਿਹੜੀ ਦੋਸਤੋ ਇਹ ਮੱਝ ਆ। ਤੇ ਬਾਕੀ ਭਿੰਦੇ ਵੀਰ, ਤਿੱਪਣ ਤੁੱਪਣ ਵਧੀਆ ਸੀਗਾ
ਵਧੀਆ ਵਧੀਆ ਵੀਰ ਜੀ, ਕੋਈ ਥਣਾਂ ਨੂੰ ਹੱਥ ਵੀ ਨਾ ਲਾਵੇ ਜੀ, ਚਾਰੇ ਥਾਣਾ।
ਚੌਵੇਂ ਥਣ। ਮੰਨ ਲਓ ਜੇ ਕਿਸੇ ਭੈਣ ਭਰਾ ਦਾ ਇਰਾਦਾ ਬਣ ਗਿਆ, ਮਨ ਕੀਤਾ ਵੀ ਆਨਲਾਈਨ ਸੌਦਾ ਕਰਨਾ ਤੇ ਫਿਰ ਕਿਵੇਂ?
ਇਹ ਵੀਰ ਜੀ ਆਨਲਾਈਨ ਸੌਦਾ ਕਰੂਗਾ ਤਾਂ ਵੀ ਵੀਡੀਓ ਤੇ ਚੈੱਕ ਕਰ ਲੈ, ਵੀਡੀਓ ਤੇ ਕਰਾ ਦੂੰਗਾ, ਨਹੀਂ ਤਾਂ ਖੁਦ ਹੀ ਵੀਡੀਓ ਬਣਾ ਕੇ ਇਕੱਲੇ ਇਕੱਲੇ ਥਾਂ ਦੀ ਉਹਨੂੰ ਵੀਰ ਨੂੰ ਭੇਜ ਦੂੰਗਾ ਮੈਂ। ਤਿੱਪਣ ਕੋਈ ਇਹਦੇ ਕੋਈ ਚੱਕਰ ਨਹੀਂ ਭਾਜੀ, ਬੇਸ਼ੱਕ ਇਦਾਂ ਕੋਈ ਲੈ ਜਾਓ, ਕੋਈ ਗੱਲ ਨਹੀਂ ਜੀ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਜੇ ਕਿਸੇ ਵੀਰ ਤੋਂ ਪਹੁੰਚ ਮੰਨ ਲਓ ਇੱਥੇ ਹੋ ਗਈ, ਵੈਲ ਐਂਡ ਗੁੱਡ ਆ। ਜਿਹੜੇ ਵੀਰ ਨੇ ਇੱਥੇ ਪਹੁੰਚ ਨਹੀਂ ਕਰਨੀ ਕਿ ਦੂਰ ਦੁਰਾਡੇ ਬੈਠੇ ਹੋ, ਵੀਡੀਓ ਵੇਖ ਕੇ ਮਨ ਦਾ ਇਰਾਦਾ ਜਿਹੜਾ ਤੁਹਾਡਾ ਇਰਾਦਾ ਕਰਦਾ ਵੀ ਪਸ਼ੂ ਖਰੀਦਣਾ ਚੰਗਾ ਲੱਗਾ, ਆਨਲਾਈਨ ਤੁਸੀਂ ਆ ਵੀਡੀਓ ਕਾਲ 'ਤੇ ਜਿਹੜੀ ਆ ਤਿੱਪ ਕੇ ਤਸੱਲੀ ਆ ਚੌਂ ਥਣਾਂ ਦੀ ਆਪਦੀ ਫਿੱਟ ਪਾ ਸਕਦੇ ਹੋ, ਪਾਸ ਕਰ ਸਕਦੇ ਹੋ, ਠੀਕ ਆ। ਤੇ ਚੰਗੀ ਮੱਝ ਆ, ਦੁੱਧ ਵਾਲੀ ਆ, ਦੁਧਾਰੂ ਆ, ਠੀਕ ਆ ਜੀ, ਚੰਗਾ ਪਸ਼ੂ ਧੰਨ ਆ। ਸੋ ਬਾਕੀ ਪੂਰਾ ਬਾਡੀ ਸਟਰਕਚਰ ਤੁਹਾਨੂੰ ਦਿਖਾਤਾ, ਪੂਰੀ ਜਿਹੜੀ ਦੋਸਤੋ ਰੂਪ ਰੇਖਾ ਮੱਝ ਦੀ ਆ ਉਹ ਇਸ ਤਰ੍ਹਾਂ ਦੀ ਆ, ਠੀਕ ਆ। ਹਾਂਜੀ, ਮੋੜ ਲਈਏ ਜੀ, ਲੈ ਜਾਓ।
ਠੀਕ ਆ। ਬਾਕੀ ਹਵਾਨੇ ਦਾ ਵੀ ਸਾਈਜ਼ ਜਿਵੇਂ ਆਪਣੇ ਦੋ ਪਾਰਟ ਦੇ ਵਿੱਚ ਡਿਵਾਈਡ ਹੁੰਦਾ, ਅਗਲੇ ਥਣਾਂ ਦਾ ਅਗਲਾ ਪਾਰਟ ਬਣਿਆ, ਪਿਛਲੇ ਦਾ ਪਿਛਲਾ ਬਣਿਆ।
ਹਾਂਜੀ ਹਾਂਜੀ।
ਉਸ ਹਿਸਾਬ ਦਾ ਜਿਹੜਾ ਹਵਾਨਾ ਲੱਗਾ ਜੀ। ਤਾਂ ਭਿੰਦੇ ਵੀਰ, ਇੱਕ ਲਾਸਟ ਫਾਈਨਲ ਤੇ ਜਿਹੜਾ ਮੁੱਲ, ਇੱਕ ਡਿਮਾਂਡ ਆਉਂਦੀ ਆ ਵੀ ਕੀ ਕਰਦੇ ਆ, ਕਿੱਥੋਂ ਕੁ ਤੱਕ ਜਿਹੜੀ ਸੇਲ ਕਰਨੀ ਆ?
ਹਾਂਜੀ। ਇਹਦਾ ਵੀਰ ਜੀ ਲੈਣ ਦੇਣ 85,000 ਰੁਪਈਆ ਲੈਣਾ ਆਪਾਂ ਜੀ।
85 ਆ।
85,000 ਲੈਣਾ ਹੈ ਜੀ।
ਠੀਕ ਹੈ ਜੀ।
ਹਾਂਜੀ।
ਲੈ ਲੈਣ ਦੇਣ ਵਾਲਾ ਰੇਟ ਹੀ ਆ, ਥੋੜੀ ਬਾਤੀ ਵਿੱਚੋਂ ਹੈਗੀ ਆ, ਥੋੜਾ ਬਹੁਤਾ ਗੁੰਜਾਇਸ਼ ਮੌਕੇ ਤੇ ਹੈ ਜੀ।
ਲੈਣ ਦੇਣ ਆ ਵੀਰ ਜੀ, ਮਾਣ ਤਾਣ ਹੀ ਭੈਣ ਭਰਾ ਦਾ ਵਾ। ਹਾਂਜੀ, ਬਾਕੀ ਚੰਗੇ ਵੀਰ ਜੀ ਮੱਝ ਅਜੇ ਪੰਜਾਂ ਚੌਹਾਂ ਦਿਨਾਂ ਤੁਸੀਂ ਵੇਖੋਗੇ ਗਾਈ ਨੂੰ ਪਛਾਣ ਕਰੂਗੀ ਮੱਝ ਜੀ।
ਵੀ
ਬਾਕੀ ਤਾਂ ਚਲੋ
HF ਵਰਗਾ ਚੱਡਾ ਬਣਾ ਲੂਗੀ। ਬਾਈ ਦਾ ਕਹਿਣ ਦਾ ਮਤਲਬ ਆ ਵੀ ਅੱਜ ਤੁਸੀਂ ਜਿਹੜਾ ਉਭਾਰ ਹੈਗਾ ਦੋਸਤੋ, ਪਿੱਛੇ ਨੂੰ ਵੇਖੋ, ਪੂਰਾ ਜਿਹੜਾ ਚੱਡੇ ਦਾ ਸਟਰਕਚਰ ਆ, ਬੈਕ ਸਾਈਡ ਨੂੰ ਮਾਰਨ ਡਈ ਹੈ ਫੁੱਲ, ਠੀਕ ਆ। ਇਹੋ ਜਿਹਾ ਜਿਹੜਾ ਚੱਡੇ ਦੀ ਮਾਲਕਣ ਆ। ਤੇ ਹੋਰ ਭਿੰਦੇ ਵੀਰ, ਇਸ ਤੋਂ ਬਾਅਦ?
ਬਸ ਚੜ੍ਹਦੀ ਕਲਾ ਵੀਰ ਜੀ।
ਇਸ ਤੋਂ ਬਾਅਦ ਇੱਕ ਡੌਗ ਵੀ ਕਹਿੰਦਾ ਪਿਆ ਸੀ ਛੋਟਾ ਵੀਰ, ਵਿਕਾਊ ਆ?
ਨਹੀਂ, ਡੌਗ ਤਾਂ ਵੀਰ ਜੀ ਹੈ ਤਾਂ ਵੈਸੇ ਵਿਕਾਊਗਾ ਵੈਸੇ, ਤੇ ਕੋਈ ਨਹੀਂ ਵੇਖ ਲਓ, ਵਿਖਾਉਣਾ ਤਾਂ ਵਿਖਾ ਦੋ, ਹੈ ਵਿਕਾਊਗਾ ਜੀ।
ਹਾਂਜੀ। ਹਾਂ ਹਾਂ, ਇਹ ਪਮੀਰੀਅਨ ਹੀ ਆ।
ਹਾਂਜੀ ਹਾਂਜੀ।
ਪਮੀਰੀਅਨ ਕਿੰਨੇ ਬੱਚੇ ਆ ਜੀ?
6।
6 ਬੱਚੇ ਆ ਪਮੀਰੀਅਨ ਜਿਹੜੇ ਦੋਸਤੋ, ਇਹ ਵੀ ਵੀਰ ਭਿੰਦੇ ਦੇ ਕੋਲੇ ਵਿਕਾਊ ਆ ਤੇ ਆਰਾਮ ਰੈਸਟ ਫਰਮਾ ਰਹੇ ਆ। ਤੇ ਕਿੰਨੇ ਮੇਲ ਆ, ਕਿੰਨੀਆਂ ਫੀਮੇਲਾਂ ਜੀ?
ਇਹ ਜੀ ਹੈਗੇ ਜੇ ਕੁੱਤੇ ਕਿੰਨੇ ਆ?
ਪੰਜ ਕੁੱਤੇ, ਇੱਕ ਕੁੱਤੀ।
ਹਾਂਜੀ ਹਾਂਜੀ, ਇੱਕ ਫੀਮੇਲ ਆ ਜੀ।
5 ਮੇਲ ਆ, ਇੱਕ ਫੀਮੇਲ ਆ। ਠੀਕ ਆ, ਪਿਓਰ ਪੂਰੇ ਹੈ ਜੀ, ਵਾਈਟ ਆ ਪੂਰੇ।
ਪਿਓਰ ਜੀ, ਪਿਓਰ। ਹਾਂਜੀ ਹਾਂਜੀ
ਠੀਕ ਆ, ਕਿਸੇ ਤਰ੍ਹਾਂ ਦਾ ਜਿਹੜਾ ਦੋਸਤੋ ਯੈਲੋਪਨ ਜਾਂ ਕੋਈ ਮਤਲਬ ਕਿ ਸਪੌਟ ਜਾਂ ਕੋਈ ਡੋਟ ਜੇ ਨਹੀਂ ਤੁਹਾਨੂੰ ਨਜ਼ਰ ਆਉਣਗੇ, ਬਿਲਕੁਲ ਵਾਈਟ ਆ, ਰੂਮ ਵਰਗੇ ਆ ਵੀ ਚਿੱਟੀ ਰੂਮ ਵਰਗੇ, ਠੀਕ ਆ। ਤੇ 5 ਮੇਲ ਆ, ਇੱਕ ਫੀਮੇਲ ਆ, ਇੱਕ ਬਾਹਰ ਆ ਕੇ ਆ ਬੈਠਾ, ਠੀਕ ਆ। ਆ ਥੱਲੇ ਵੀ ਬੈਠੇ ਆ ਦੋ ਤਿੰਨ ਹੈਂ, ਆਹ ਫੀਮੇਲ ਬੈਠੀ ਥੱਲੇ ਹੈ।
ਹਾਂਜੀ।
ਆਹ ਦੇਖੋ ਜੀ, ਆਹ ਫੀਮੇਲ ਆ ਤੇ ਪੂਰੀ ਹੈਵੀ ਆ, ਜੱਤ ਜੁੱਤ ਵਾਲੀ ਆ ਪੂਰੀ, ਤਾਂ ਬਿਲਕੁਲ ਜਿਹੜਾ ਦੋਸਤੋ ਰੂਮ ਵਰਗੀ ਆ, ਠੀਕ ਆ। ਆਹ ਨਗ ਨੇ, ਬਿਲਕੁਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਰੇਟ ਉਹ ਫੋਨ ਤੇ ਹੋ ਜਾਊਗਾ ਜੀ, ਕਿਉਂਕਿ ਅਜੇ ਅੱਖਾਂ ਉੱਖਾਂ ਖੁੱਲੀਆਂ ਨਹੀਂ ਹੋਣੀਆਂ ਨਾ ਚੰਗੀ ਤਰ੍ਹਾਂ।
ਇਹ ਕੋਈ ਨਹੀਂ ਵੀਰ ਜੀ, ਫੋਨ ਤੇ ਗੱਲ ਕਰ ਲਾਂਗੇ ਭੈਣ ਭਰਾ। ਹਾਂਜੀ ਹਾਂਜੀ, ਚੰਗੀ ਤਰ੍ਹਾਂ ਅੱਖਾਂ ਨਹੀਂ ਖੁੱਲੀਆਂ ਜੀ।
ਕਿੰਨੇ ਕੁ ਦਿਨਾਂ ਦੇ ਆ?
ਇਹ ਵਿੱਚੋਂ ਇੱਕ ਦੋ ਹੀ ਅੱਖਾਂ ਖੁੱਲੀਆਂ ਮੇਰੇ ਸਾਹ ਹੋ ਗਏ 15-16 ਦਿਨਾਂ ਦੇ ਹੋ ਗਏ ਜੀ, 15-16 ਦੇ।
15-16 ਦਿਨਾਂ ਦੇ। ਹਜੇ ਬਾਟੀ ਬੂਟੀ ਦੁੱਧ ਪੀਣ ਲੱਗ ਪੈਣਗੇ ਕੋਈ 5, 7, 10 ਦਿਨਾਂ ਤੱਕ, ਤਾਂ ਫੇਰ ਥੋੜਾ ਹੋਰ ਸੇਲ ਕਰਨ ਦਾ ਸਵਾਦ ਆ ਜਾਊਗਾ।
ਹਾਂਜੀ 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 ਹਾਂਜੀ।
ਇਹ ਤੁਸੀਂ ਦੋਸਤੋ ਸੰਪਰਕ ਕਰ ਲਿਓ, ਬੱਚੇ ਜ਼ਰੂਰ ਹੈਗੇ ਆ ਜਿਹੜੇ ਵੀਰ ਨੇ ਅੱਜ ਖਰੀਦਣੇ ਆ। ਪੋਮੇਰੀਅਨ ਆ, ਠੀਕ ਆ ਜੀ, ਵਾਈਟ ਪੋਮੇਰੀਅਨ ਆ ਫੀਮੇਲ, ਇਹਨਾਂ ਦੀ ਮਦਰ, ਉਹ ਤੁਸੀਂ ਆਣ ਕੇ ਜਿਹੜੀ ਅੱਖੀ ਦੇਖ ਲਿਓ। ਤੇ ਨੰਬਰ ਵੀਰ ਭਿੰਦੇ ਆਪਣੇ ਬੋਲ ਦਈਏ।
ਨੰਬਰ ਵੀਰ ਜੀ ਮੇਰਾ 95923 ਤੇ 75512 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਇਹ ਨੰਬਰ ਜਿਹੜੇ ਆ ਦੋਸਤੋ ਵੀਰ ਭਿੰਦੇ ਦੇ ਆ, ਪਿੰਡ ਪੂਨੀਆ, ਤਹਿਸੀਲ ਪੱਟੀ, ਜ਼ਿਲ੍ਹਾ।
ਇੱਕ ਵੀਰ ਜੀ ਹੋਰ ਨਹੀਂ ਤੇ ਲੈ ਲਓ, ਕਈ ਵਾਰ ਲੱਗਦਾ ਨਹੀਂ ਕਿੰਨਾ ਨੰਬਰ ਬੋਲਿਓ।
ਆ ਦੇ ਦਿਓ ਨੰਬਰ ਵੀ ਜੀ।
8847007408।
88,
47007408।
ਠੀਕ ਹੈ ਜੀ। ਇਹ ਦੋਨੋਂ ਨੰਬਰ ਜਿਹੜੇ ਦੋਸਤੋ ਸਕਰੀਨ ਤੇ ਚੱਲ ਰਹੇ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।